ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਨੂਰ ਮਾਨ ਵਲੌਗ ਦੇ ਵਿੱਚ ਸਵਾਗਤ ਕਰਦੀ ਹਾਂ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਮੈਂ ਠੀਕ ਹਾਂ ਜੀ। ਉਮੀਦ ਆ ਤੁਸੀਂ ਵੀ ਸਾਰੇ ਜਣ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਉਸ ਤੋਂ ਪਹਿਲਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਹਾਂਜੀ, ਕਰਦੇ ਹਾਂ ਸ਼ੁਰੂ ਜੀ ਅੱਜ ਦੀ ਵੀਡੀਓ।
ਹਾਂਜੀ, ਲੋ ਜੀ, ਇੱਥੇ ਹੁਣ ਮੈਂ ਗੋਹਾ ਸਿੱਟ ਰਹੀ ਸੀਗੀ ਤੇ ਗੋਹਾ ਸਿੱਟਣ ਤੋਂ ਬਾਅਦ ਫਿਰ ਇੱਥੇ ਮੈਂ ਪੱਠੇ ਪਾਉਂਗੀ ਤੇ ਪੱਠੇ ਪਾ ਕੇ ਫਿਰ ਮੱਝਾਂ ਬੰਨ੍ਹ ਦਾਂਗੇ ਆਪਾਂ। ਹਾਂਜੀ, ਇੱਥੇ ਗੋਹਾ ਨਾ ਮੈਂ ਇੱਧਰੋਂ ਬਾਹਰੋਂ ਜਿਹੜਾ ਚੱਕ ਰਹੀ ਸੀ, ਇਹ ਨਾ ਇੱਥੇ ਇੱਕ ਸਾਈਡ 'ਤੇ ਹੀ ਲਾ ਰਹੀ ਸੀਗੀ, ਕਿਉਂਕਿ ਇੱਧਰਲੀ ਸਾਈਡ 'ਤੇ ਹੀ ਮੈਂ ਪਾਥੀਆਂ ਪੱਥਣੀਆਂ ਸੀਗੀਆਂ ਤੇ ਉਹਦੇ ਕਰਕੇ ਮੈਂ ਇੱਕ ਸਾਈਡ 'ਤੇ ਰੱਖ ਲਿਆ ਸੀਗਾ। ਤੇ ਪਾਥੀਆਂ ਮੈਂ ਸਵੇਰ ਦੇ ਟਾਈਮ ਹੀ ਪੱਥੂੰਗੀ, ਸ਼ਾਮ ਦੇ ਟਾਈਮ ਤੇ ਨਹੀਂ, ਕਿਉਂਕਿ ਸ਼ਾਮ ਦੇ ਟਾਈਮ ਕੰਮ ਜ਼ਿਆਦਾ ਹੋ ਜਾਂਦੇ ਨੇ ਤੇ ਤਾਂ ਕਰਕੇ ਫਿਰ ਮੈਂ ਸਵੇਰ ਦੇ ਟਾਈਮ ਹੀ ਪੱਥਦੀ ਹੁੰਦੀ ਹਾਂ। ਇਕੱਠਾ ਕਰਕੇ ਇੱਕ ਸਾਈਡ 'ਤੇ ਰੱਖ ਲੈਂਦੀ ਹੁੰਦੀ ਹਾਂ ਤੇ ਫਿਰ ਸਵੇਰੇ ਸਵੇਰ ਦਾ ਜਿਹੜਾ ਹੁੰਦਾ ਗੋਹਾ ਉਹਦੀਆਂ ਤੇ ਸ਼ਾਮ ਵਾਲੇ ਦੀਆਂ ਇਕੱਠੀਆਂ ਜਿਹੜੀਆਂ ਪਾਥੀਆਂ ਉਹ ਪੱਥੀਆਂ ਜਾਂਦੀਆਂ ਨੇ।
ਹਾਂਜੀ, ਇੱਥੇ ਹੁਣ ਮੈਂ ਮੱਝਾਂ ਬੰਨ੍ਹ ਦਿੱਤੀਆਂ ਸੀਗੀਆਂ ਪੱਠਿਆਂ 'ਤੇ, ਅਤੇ ਹੁਣ ਆਪਾਂ ਪਾਵਾਂਗੇ ਗਾਵਾਂ ਨੂੰ ਪੱਠੇ। ਦੂਸਰੀ ਸਾਈਡ ਪਾਵਾਂਗੇ ਜੀ ਉਹਨਾਂ ਨੂੰ ਪੱਠੇ। ਅਤੇ ਬਾਕੀ ਜਿਹੜੇ ਗਾਂ ਆਪਣੀ ਅੱਜ ਸੂਈ ਹੈ, ਉਹਨੂੰ ਵੀ ਪਾਵਾਂਗੇ ਪੱਠੇ। ਉਹਨੂੰ ਸਾਈਡ 'ਤੇ, ਇੱਕ ਸਾਈਡ ਪਾਸੇ 'ਤੇ ਪਾਵਾਂਗੇ, ਕਿਉਂਕਿ ਉਹਦੇ ਪੱਠੇ ਅਲੱਗ ਆ। ਉਹਨੂੰ ਕੋਈ ਖਲ ਜਾਂ ਕੋਈ ਦਾਣਾ ਹਜੇ ਨਹੀਂ ਪਾਉਣਾ ਹੈਗਾ ਆਪਾਂ। ਅਤੇ ਇਹਨਾਂ ਨੂੰ ਹੁਣ ਆਪਾਂ ਲੇਟੀ ਜਾਂ ਖਲ ਪਾਵਾਂਗੇ, ਕਿਉਂਕਿ ਇਹ ਆਪਣੇ ਜਿਹੜੇ ਪਸ਼ੂ ਮੱਝਾਂ ਨੇ, ਇਹ ਸੂਈਆਂ ਹੋਈਆਂ ਨੇ। ਹਾਂਜੀ, ਦੇਖੋ ਜੀ, ਇੱਥੇ ਹੁਣ ਮੈਂ ਪੱਠੇ ਰਲਾਉਣ ਲੱਗ ਗਈ ਸੀਗੀ ਗਾਵਾਂ ਵਾਸਤੇ, ਅਤੇ ਇਹ ਗਾਈਆਂ ਨੂੰ ਪਾ ਦਾਂਗੇ ਆਪਾਂ ਪੱਠੇ। ਉਸ ਤੋਂ ਬਾਅਦ ਫਿਰ ਹੋਰ ਆਪਣੇ ਘਰ ਦੇ ਜਿੰਨੇ ਕੰਮ ਨੇ, ਸਬਜ਼ੀ ਵਗੈਰਾ ਬਣਾਵਾਂਗੇ ਅਤੇ ਹੋਰ ਕੰਮ ਨੇ ਨਿੱਕੇ ਮੋਟੇ, ਬਹੁਤ ਕੰਮ ਹੋ ਜਾਂਦੇ ਨੇ ਜੀ, ਜੇ ਉਹ ਕਰਾਂਗੇ ਅਤੇ ਉਹ ਕਰਨ ਤੋਂ ਬਾਅਦ, ਉਸ ਤੋਂ ਬਾਅਦ ਫਿਰ ਆਪਾਂ ਧਾਰਾਂ ਚੋਵਾਂਗੇ। ਹਾਂਜੀ, ਲਓ ਜੀ, ਇੱਥੇ ਹੁਣ ਨਾ ਮੈਂ ਧਾਰ ਕੱਢਣ ਲੱਗੀ ਸੀ ਮੱਝ ਦੀ, ਅਤੇ ਇਹ ਮੱਝ ਨਾ ਥੋੜ੍ਹਾ ਜਿਹਾ ਡਰ ਰਹੀ ਸੀਗੀ ਕੈਮਰੇ ਤੋਂ ਵੀ, ਫੋਨ ਤੋਂ ਸੋਰੀ, ਕਿ ਵੀਡੀਓ ਬਣਾ ਰਿਹਾ ਸੀ ਅਰਸ਼ਨੂਰ। ਅਤੇ ਮੈਂ ਫਿਰ ਆਪਣੇ ਬੇਟੇ ਨੂੰ ਉਸ ਨੂੰ ਕਹਿ ਰਹੀ ਸੀਗੀ, ਨੂਰ ਨੂੰ। ਹਾਂਜੀ, ਮੇਰੇ ਬੇਟੇ ਦਾ ਨਾਮ ਆ ਜੀ ਅਰਸ਼ਨੂਰ। ਹਾਂਜੀ, ਅਤੇ ਮੈਂ ਉਹਨੂੰ ਕਹਿ ਰਹੀ ਸੀ ਕਿ ਬੇਟਾ ਥੋੜ੍ਹਾ ਜਿਹਾ ਦੂਰ ਹੋ ਕੇ ਬਣਾ ਲੈ, ਕਿ ਇਹ ਹਿੱਲ ਨਾ ਜਾਵੇ, ਕਿਤੇ ਡਰ ਨਾ ਜਾਵੇ। ਅਤੇ ਉਸ ਤੋਂ ਬਾਅਦ ਫਿਰ ਅਸੀਂ ਮੱਝਾਂ ਦੀਆਂ ਧਾਰਾਂ ਕੱਢ ਕੇ ਅਤੇ ਫਿਰ ਆਪਾਂ ਉਸ ਤੋਂ ਬਾਅਦ ਗਾਵਾਂ ਦੀ ਧਾਰ ਕੱਢਣ ਲੱਗ ਗਏ ਸੀਗੇ। ਸਿਰਫ ਜਿਹੜੀ ਅੱਜ ਇੱਕ ਗਾਂ ਸੂਈ ਆ, ਉਹਦੀ ਧਾਰ ਮੈਂ ਚੋਈ ਸੀਗੀ ਉਸ ਗਾਂ ਦੀ। ਦੂਸਰੀ ਗਾਂ ਪਹਿਲਾਂ ਚੋ ਕੇ ਮੱਝਾਂ ਤੋਂ ਬਾਅਦ ਚੋ ਲਈਆਂ ਸੀਗੀਆਂ, ਉਹਨਾਂ ਦੀ ਕਲਿੱਪ ਜਿਹੜੀ ਨਹੀਂ ਲਈ। ਅਤੇ ਇੱਥੇ ਅਸੀਂ ਮਾਂ ਪੁੱਤ ਹੀ ਗਾਂ ਚੋ ਰਹੇ ਸੀਗੇ ਦੋਨੇ ਜਾਣੇ, ਕਿਉਂਕਿ ਅਸੀਂ ਦੋਨਾਂ ਸਾਈਡ 'ਤੇ ਬੈਠ ਕੇ ਚੋਂਦੇ ਹੁੰਦੇ ਹਾਂ ਗਾਵਾਂ ਨੂੰ। ਅਤੇ ਅਰਸ਼ਨੂਰ ਕਹਿ ਰਿਹਾ ਸੀਗਾ ਕਿ ਮੰਮਾ, ਮੈਂ ਨਾਲ ਚਵਾਊਂਗਾ ਤੁਹਾਡੇ। ਅਤੇ ਚਲੋ ਜੀ, ਅੱਜ ਦੀ ਵੀਡੀਓ the we and ਆਪਾਂ ਕਰਾਂਗੇ ਹੁਣ ਇੱਥੇ। ਬਸ ਹੁਣ ਮੈਂ ਧਾਰਾਂ ਚੋ ਕੇ ਅਤੇ ਉਸ ਤੋਂ ਬਾਅਦ ਜੋਤ ਬੱਤੀ ਕਰੂੰਗੀ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਾਂਗੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਅੱਜ ਲਈ ਬਸ ਇੰਨਾ ਹੀ। ਸਤਿ ਸ੍ਰੀ ਅਕਾਲ ਜੀ।